ਓਏ ਨੇਤਰਾ।
ਓਏ ਆਏ ਤਾਇਆ ਯਾਰ, ਤਾਇਆ ਜੀ, ਉਹ ਤਾਇਆ ਜੀ, ਹੋਰ ਤਾਇਆ ਜੀ, ਸਤਿ ਸ੍ਰੀ ਅਕਾਲ ਤਾਇਆ।
ਠੀਕ ਆ, ਹਾਂ।
ਹਾਂ।
ਐ ਇਹਦੇ ਚ ਕੱਖ ਕੱਢਣੇ ਸੀ।
ਕਾਖਾ ਕੱਢਿਆ ਰਮ- ਇਹ ਤੜਕੇ ਦੇ ਮੜੇ ਸੀ, ਪੁੱਛ ਲੈ ਮੇਰੇ ਤਾਂ ਪੱਟ ਦੁਖੀ ਜਾਂਦੇ ਨੇ।
ਪਰ ਤੂੰ ਇਹਦਾ ਭੈਣ ਦੇ ਖਾਣ ਨੂੰ ਤੁਹਾਨੂੰ ਕੀ ਨਹੀਂ ਮਿਲਦਾ?
ਤਾਊ ਜੀ, ਤਾਊ ਜੀ, ਸਾਰੇ ਕਰਤੇ, ਸਾਰੇ ਕਰਤੇ।
ਜੱਟ ਬਾੜ ਆਉਣ ਸਾਰੀ ਨਾ ਚਾਹ ਨਾ ਪਾਣੀ, ਰੋਟੀਆਂ ਟੁੱਕ ਲੈ ਕੇ ਆਇਆ।
ਓਏ ਨੇਤਰਾ ਓਏ, ਓਰੇ ਆ ਪੁੱਤਾ।
ਉਹ ਕਿਵੇਂ ਆ ਓਏ?
ਠੀਕ ਆ, ਇੱਧਰ ਬਹਿ ਜਾ ਪੁੱਤਾ।
ਵਧੀਆ, ਹੋ ਠੀਕ ਆ?
ਆ ਲੈ।
ਕੀ ਹੋ ਗਿਆ ਹੁਣ?
ਯਾਰ ਇਹਨਾਂ ਨੂੰ ਕਿਸੇ ਕਿੱਥੇ ਤਾਂ ਲਾ ਦੇ।
ਆ ਆ ਦੇਖ ਲੈ।
ਕਿੱਥੇ ਹੁਣ ਮੈਂ ਤਾਂ ਆਪ ਯਾਰ ਉੱਥੋਂ ਚੰਡੀਗੜ੍ਹ ਤੋਂ ਆਇਆ ਯਾਰ। ਇਹਦਾ ਬਈਆ ਕੰਮ ਵਧੀਆ ਕਰਦਾ ਯਾਰ, ਇਹ ਵੀ ਚਾਚਾ ਯਾਰ ਇਹ।
ਇਹਦਾ ਭੈਣ ਦੇ ਇਹਦਾ ਚ ਕਿਸੇ ਲਾਇਕ ਦਾ ਨਹੀਂ।
ਓਏ ਆ ਚੁਗਲ ਖੋਰ ਓਏ, ਉਹ ਜੱਟ ਬਾੜਾ, ਉਹ ਮੇਰਾ ਸਾਲਾ ਗੱਲ ਹੀ ਨਹੀਂ ਸੁਣਦਾ।
ਇਹਨੂੰ ਲਾਇਆ ਸੀ।
ਹਾਂ, ਮੈਂ ਸਾਰੇ ਬੱਟਾਂ ਫਿੱਟ ਕਰਕੇ ਕੱਖ ਵਾਲੇ ਸੀ।
ਬਾਈ ਇੱਥੇ ਬਹਿ ਨਾ ਨਜ਼ਰ ਇੱਥੇ ਯਾਰ ਤੂੰ ਯਾਰ।
ਬਾਈ ਬੈਠਾ ਯਾਰ, ਇਹ ਚੁਗਲ ਖੋਰ ਜੱਗ ਲੈਂਦਾ ਇਹ।
ਓਏ ਚੁਗਲਖੋਰ ਨਹੀਂ, ਇਹ ਤਾਂ ਮੇਰਾ ਯਾਰ ਆ ਜੁੰਡੀ ਦਾ ਯਾਰ।
ਉਹ ਤਾਇਆ, ਉਹ ਤਾਇਆ, ਤਾਇਆ ਤੂੰ ਵੀ ਮੇਰੀ ਗੱਲ ਤੂੰ ਸਮਝਿਆ ਕਰ, ਤੂੰ ਹੈ ਨਹੀਂ ਕਿਸੇ ਕੰਮ ਦਾ।
ਕਿਆ?
ਹੋਰ ਹੁਣ ਘਰੇ ਹੁੱਜਾ ਬੰਦੇ ਚੱਕਰੂ ਖੁੰਡਾ ਗੱਗੂ ਕੋਲ ਵਾਂਗੂ ਤੁਰਿਆ ਰਹਿਣਾ ਇੱਥੇ ਸਾਰਾ ਦਿਨ।
ਮੈਂ
ਆਓ ਸਾਡੇ ਖੁੰਝਾਂ ਖੁੰਝਾਂ ਪੈਂਦੇ ਨੇ ਤੁਹਾਨੂੰ ਅਸੀਂ ਕੰਮ ਤੇ ਲਾਇਆ ਗਾ।
ਤੇ ਹੋਰ
ਕੰਮ ਤੇ ਲਾਇਆ, ਤੁਹਾਨੂੰ ਪੈਸੇ ਨਹੀਂ ਦਿੰਦਾ ਮੈਂ ਤੁਹਾਨੂੰ।
ਸਰਦਾਰ ਸਾਹਿਬ, ਇਹ ਮੈਨੂੰ ਉਹ ਨਹੀਂ ਲੈ ਕੇ ਦਿੰਦਾ ਉਹ।
ਇਹਨੂੰ ਭਈਏ ਨੂੰ ਸਾਰਾ ਦਿਨ ਕੰਮ ਤੇ ਲਾਈ ਰੱਖਦਾ ਨਾ ਨਾ ਤੂੰ ਓਏ।
ਉਹ ਇਹ ਇੱਕ ਮਿੰਟ, ਅਸੀਂ ਇਕੱਠੇ ਹੀ ਕਰਦੇ ਹਾਂ ਦਿਨੇਸ਼, ਆਪਾਂ ਇਕੱਠੇ ਕੰਮ ਕਰਦੇ ਹਾਂ, ਦੇਖ
ਹੈ
ਹਾਂ।
ਹੁਣ ਮੈਂ ਤੇਰੇ ਤੇ ਕਦੇ ਰੋ ਮਾਰ ਲੈ, ਦੇਖ ਹਾਂ, ਇਹ ਦੇਖ।
ਸਾਰਾ ਦਿਨ ਕੰਮ ਕਰਾਈ ਇਹਨਾਂ ਨੂੰ ਤੂੰ ਤੋਂ ਆਪ ਤੂੰ ਕੋਈ ਡੱਕਾ ਨੀ ਤੋੜਦਾ।
ਆਪ ਦਾ ਡੱਕਾ ਨਹੀਂ ਤੋੜਦਾ ਤੂੰ।
ਉਹ ਜੱਟ ਬੈੜਾ, ਤੂੰ ਤਾਂ ਹੁਣ ਸਾਰ ਨਾ ਚਾਹ ਨਾ ਪਾਣੀ, ਇਹੋ ਜਿਹੀ ਮੇਰੀ ਮਾਸਿਆ ਛੱਡਣਾ ਨੀ ਵੀ ਰੋਟੀ ਰੁੱਕ ਤਾਂ ਭੇਜ ਦੇ ਜਵਾਕ ਤੇ ਸਵੇਰ ਦਾ।
ਰੋਟੀ ਤੋਂ ਕੁਛ ਨਹੀਂ ਆਉਂਦੀ ਨਹੀਂ ਤੁਹਾਡੀ।
ਲੈ ਰੋਟੀ
ਮੇਰੇ ਸਰ ਕੋਲ ਨਾਰ ਖਾ ਲੋ ਉੱਥੇ।
ਆ, ਮੈਨੂੰ ਤਾਂ ਲੱਗਦਾ ਹੁਣ ਸਾਗ ਚ ਘਿਓ ਘਿਓ ਪਾ ਕੇ ਲੈ ਕੇ ਚਾਹ ਦਾ ਡੋਲੂ ਲਿਆਉਂਦਾ ਛੱਕੜ ਨੂੰ।
ਆਥਣੇ ਕਿਹੜੀ ਚਾਹ ਹੁੰਦੀ ਹੈ ਪੰਜ ਵਜੇ?
ਹੁਣ ਟਾਈਮ ਆ ਚਾਹ ਪਲਾਨ ਦੱਸੋ।
ਸਰਦਾਰ ਸਾਹਿਬ, ਚਾਹ ਵੀ ਨੇ ਟਾਈਮ ਤੇ ਸਿਰ ਆਉਂਦੀ।
ਇਹਦੀ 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 ਬਾਤ ਸੁਣ ਯਾਰ ਪਹਿਲਾਂ
ਚਾਹ ਵੀ ਮਿ- ਮਿਲਦੀ ਹਾਂ,
ਹਾਂ
ਯਾਰ ਇਹਦੀ, ਹਾਂ ਤੂੰ
ਟਾਈਮ
ਚਾਹ ਵੀ ਨੀ।
ਹਾਂ, ਦੱਸੋ ਮੈਨੂੰ, ਦੱਸੋ ਮੈਨੂੰ।
ਟਾਈਮ ਤੇ ਚਾਹ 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 ਨਹੀਂ, ਚਾਹ ਨਹੀਂ ਆਉਂਦੀ, ਚਾਵਲ ਨਹੀਂ ਆਉਂਦਾ।
ਸਰਦਾਰ ਸਰਦਾਰ ਓਏ ਦਿਨੇਸ਼, ਸਰਦਾਰ ਨੂੰ ਦੱਸ ਕੀ ਗੱਲ ਬਾਤ।
ਤੁਸੀਂ ਦੋਨਾਂ ਨੂੰ ਤੁਹਾਨੂੰ ਖਾਣ ਨੂੰ ਨਹੀਂ ਮਿਲਦਾ, ਤੁਹਾਨੂੰ ਸ- ਸਾਰਾ ਕੁਝ ਦਿੰਦਾ ਮੈਂ ਤੁਹਾਨੂੰ।
ਤੂੰ ਉਹਦੀ ਗੱਲ ਸੁਣ ਤਾਇਆ, ਉਹਦੀ ਗੱਲ ਸੁਣ ਪਹਿਲਾਂ।
ਦੱਸ।
ਸਰਦਾਰ, ਚਾਵਲ ਵੀ ਨਹੀਂ ਆਉਂਦਾ।
ਚਾਵਲ ਨਹੀਂ ਲਿਆ ਕਹਿੰਦਾ ਯਾਰ, ਐ ਨਾ ਕਰਿਆ ਕਰ ਯਾਰ,
ਹੂੰ ਇਹ ਇਹ- ਇਹਦੇ ਆਲੂ ਚਾਵਲ ਮੁੱਕੇ ਪਏ ਸੀ, ਜਾਨ ਨਿਕਲੀ ਬੜੀ ਹੁਣ।
ਕਰੇ ਮੇਰੀ ਸਰਦਾਰ ਨੇ ਦੇਖਤੀ ਹੈ।
ਐ ਨਾ ਕਰ ਬਲਵੰਤ, ਇਹਨਾਂ ਨੂੰ ਕੜੀ ਚਾਵਲ ਦਿਆ ਕਰ ਇਹਨਾਂ ਨੂੰ ਨਾ ਬਹੁਤ, ਇਹ ਸਾਨੂੰ ਪਤਾ ਕੜੀ ਚਾਵਲ ਦੇ ਸ਼ੌਕੀਨ ਹੁੰਦੇ ਆ ਯਾਰ।
ਓਏ ਮੇਜਰਾ, ਮੇਜਰਾ, ਮੇਰੀ ਗੱਲ ਸੁਣ, ਮੈਂ ਕੜੀ ਕੜੀ ਚਾਵਲ ਮੈਂ ਭਾਈਆ ਨਹੀਂ, ਮੇਰੇ ਵਾਸਤੇ ਆਰਡਰ ਰੋਟੀ ਆਇਆ ਕਰੂਗੀ।
ਓਏ ਤੁਹਾਨੂੰ ਕੀ ਨਹੀਂ ਦਿੰਦਾ ਮੈਂ ਤੁਹਾਨੂੰ ਓਏ? ਕੀ ਨਹੀਂ ਦਿੰਦਾ ਮੈਂ ਤੁਹਾਨੂੰ?
ਇਹ ਯਾਰ ਇੱਕ ਤਾਂ ਤੂੰ ਇੱਕ ਤਾਂ ਪੰਜਾਬ ਦਾ ਲਾ ਰੱਖਿਆ, ਇੱਕ ਬਿਹਾਰ ਦਾ ਲਾ ਰੱਖਿਆ, ਹੁਣ ਤੇਰੇ ਕਿਹੜਾ ਇਹਦੇ ਵੀ ਸਾਰੀ।
ਨਹੀਂ, ਇੱਕ ਮਿੰਟ, ਕ- ਕੜੀ ਖਾਣਾ ਹੁਣ ਨਹੀਂ, ਕੜੀ ਖਾਣ ਨੂੰ ਅਸੀਂ ਕਿਹੜਾ ਭਾਈਆਂ, ਇਹ ਭਈਆ ਦਿਨੇਸ਼ ਇਹ ਇਹਦੇ ਵਾਸਤੇ ਲਿਆ ਕਰੇ, ਮੈਂ ਤਾਂ ਪਰੌਂਠੇ ਆਇਆ ਕਰਨ ਮੇਰੇ ਵਾਸਤੇ।
ਨਾ ਖੜ ਜਾ। ਆ ਨਾਰ ਕਰ ਦਿਆ ਕਰੋ, ਇੱਕ ਮੌਕੇ ਰੋਟੀ ਰੋਟੀ ਲੇਟ ਹੋ ਜੇ ਇੱਕ ਮੌਕੇ।
ਸਰਦਾਰ ਸਾਹਿਬ, ਨਾਰ ਕਿਹੜਾ ਰੋਜ਼ ਹੀ ਲੱਗਤੇ हैं,
ਨਹੀਂ ਨਾਰ ਨਾਰ ਕਿਹੜਾ ਖੂਨ ਢਿੱਡ
ਓਏ ਓਏ ਜੱਟ ਬਾੜਾ, ਓਏ
रोज ही लगते
ਭਰਦੇ ਹੁੰਦੇ
ਜੱਟ ਬਾੜਾ, ਗੱਲ ਸੁਣ ਓਏ।
हैं, ਕੱਚੇ हैं ਕੱਚੇ।
ਯਾਰ। ਹਾਂ,
ਕੱਚੇ ਹੈਗੇ ਆ ਕੱਲ ਪਏ
ਮੈਂ ਤੁਹਾਨੂੰ
ਇਹਦਾ ਨਾਰ ਕੱਚ।
ਨੇ ਲੈ।
ਇੰਨਾ ਕਿੰਨਾ ਕੁ ਖਵਾਊਂ ਮੈਂ ਤੁਹਾਨੂੰ?
ਹਾਂ,
ਤੁਹਾਨੂੰ ਮੈਂ ਰੋਜ਼ ਹੱਥਾਂ ਤੜਕੇ ਦੇਵਾਂ ਮੈਂ ਤੁਹਾਨੂੰ?
ਉਹ ਜੱਟ ਬੈੜਾ, ਓਏ ਤੈਨੂੰ ਜਮੀ ਨਹੀਂ ਆ ਕਰ, ਓਏ ਓਏ ਤੈਨੂੰ ਜਮੀ ਨਾ ਕਰ। ਇਹ ਕੱਚੇ ਨੇ, ਜੇ ਢਿੱਡ ਦੁਖਣ ਲੱਗ ਗਿਆ ਫਿਰ ਇਲਾਜ ਕਰਾ ਦੇਗਾ। ਚਾਹ ਪਾਣੀ ਤਾਂ ਮੌਜ ਨਾਲ ਆਉ- ਆਉਂਦਾ ਨਹੀਂ ਮੌਕੇ ਤੇ,
ਇਹ ਵੀ ਗੱਲ
ਜਦ ਸਰਦਾਰਨੀ ਨੂੰ ਕਹਦੀ, ਸਰਦਾਰਨੀ ਨੂੰ ਕਹਿ ਸਕਦਾ ਇਹ।
ਮਾਰੀ ਜਾਂਦਾ ਇਹ। ਹਾਂ, ਸਰਦਾਰ ਸਰਦਾਰ ਨੇ ਤਾਂ ਆਪਾਂ।
ਸਰਦਾਰਨੀ ਕਾ ਤੈਨੂੰ ਇੱਕ ਦੋ ਟਾਈਮ ਇਹ ਰੋਟੀਆਂ ਤੇ ਉਹੀ ਬਹੁਤ ਹੈ।
ਓਏ ਓਏ ਦਿਨੇਸ਼, ਤੈਨੂੰ ਕਿੱਥੋਂ ਦੇ ਤੂੰ ਗੁਲਗੁਲੇ ਇੱਥੇ ਲਾ ਕੇ ਪਾਈ ਹੋਣੀ ਮਹਾਰਾਣੀ।
ਕਹਿੰਦੀ, ਨਾ ਸਰਦਾਰ ਸਾਹਿਬ, ਨਾ ਕੋਠਾ ਨਾ ਇਹਦੇ ਥੱਲੇ ਟਾਈਮ ਪਾਸ ਕਰਤੇ ਹੈ।
ਕਹਿ ਭੈਣ ਖਾਣ ਨੂੰ ਕੋਠਾ ਕਿਉਂ ਨਹੀਂ?
ਇਹ ਵੀ ਸਹੀ ਬਾਤ ਹੈ ਤੇਰੀ ਯਾਰ। ਇਹ
ਉਹ ਪਿਆ ਇੱਕ ਕੋਠਾ ਆਪਣਾ ਇੱਥੋਂ
ਉਹ ਕਹਿੰਦਾ ਦੂਰ ਪੈਂਦਾ ਇਹਨੂੰ, ਕਹਿੰਦਾ ਉਹ ਦੂਰ ਪੈਂਦਾ ਤਾਂ ਕਰਕੇ ਇੱਥੇ ਪਾ ਕੇ ਦੇ ਦੇ ਇਹਨੂੰ ਯਾਰ।
ਦੂਰ ਦਾ ਪਈ ਜਾਂਦਾ ਫਿਰ।
ਦੂਰ ਤਾਂ ਆ ਜਾਂਦਾ।
ਉਹ ਉਹ ਪਿਆ ਇੱਕ ਕੋਠਾ
ਸਰਦਾਰ ਸਾਹਿਬ, ਮੈਂ ਕਿੱਧਰ ਕਿੱਧਰ ਜਾਵਾਂ, ਕਦੇ ਉੱਧਰ ਕਦੇ ਉੱਧਰ।
ਸਾਰਾ ਕੁਛ ਆ ਤੁਹਾਡੇ ਕੋਲੇ।
ਇੱਕ ਆ ਸਾਤੀਆਂ ਲਵਾਤੀਆਂ, ਇਹਦੇ ਚ ਨਾ ਪਾਣੀ ਖੜੇ ਨਾ ਵਾਸਤਾ, ਮੈਨੂੰ ਤਾਂ ਡਰ ਲੱਗਦਾ। ਮੈਂ ਹਾਰ ਕੇ ਉਧਰ ਗਿਆ ਕੱਲ ਕੋਠੇ ਕੋਲੇ ਸੱਪ ਖੜਾ, ਮੁੜ ਕੇ ਫੇਰ ਫਿਰ ਇੱਧਰਲੇ ਪਾਸੇ ਆਉਣਾ ਪੈ ਗਿਆ ਮੈਨੂੰ।
ਨਾ ਖੜਦਾ ਉਹ ਕੋਠਾ ਪਿਆ। ਉਹ ਪਹਿਲਾਂ ਮੈਨੂੰ ਐਂ ਦੱਸੋ, ਉਹ ਕੋਠਾ ਪੈਗਾ, ਤੁਸੀਂ ਉੱਥੇ ਕਿਉਂ ਨਹੀਂ ਜਾਂਦੇ?
ਉਹ ਜੱਟਵਾੜਾ, ਉਹ ਜੱਟਵਾੜਾ, ਉਹ ਉਸ ਕੋਠੇ ਤੇ ਸੱਪ ਪਤਾ ਕਿੰਨੇ, ਖੱਡਾਂ ਪਤਾ ਕਿੰਨੀਆਂ ਉੱਥੇ। ਅਸੀਂ ਅੱਛਾ ਤੂੰ
ਸਰਦਾਰ ਸਾਹਿਬ,
ਹੋਰ
ਲੈ
ਉੱਥੇ ਰਾਤ ਨੂੰ ਬਿਜਲੀ ਨਹੀਂ, ਕੱਪਾ ਨਹੀਂ।
ਇਹਦੀ ਗੱਲ ਇਹਦੀ
ਹੋਰ ਤੁਹਾਨੂੰ ਭੈਣ ਦੀ
ਆ ਆ ਡੜਾ ਆ ਡੜਾ ਮੱਛਰ ਖਾ ਜਾਂਦਾ।
ਗੱਲ ਸੁਣ।
ਨਾ ਮੈਂ ਤੁਹਾਨੂੰ ਹੋਰ ਕੋਠੀ ਦੇ ਦਿਆਂ ਮੈਂ ਤੁਹਾਨੂੰ।
ਚੱਲ ਬਲਵੰਤ ਸਿੰਘ ਕੋਠੀ ਦਾ ਚੱਲ ਨਾ ਦੇ ਯਾਰ, ਕੋਈ ਨਹੀਂ, ਠੰਡਾ ਰਹਿ ਮਾੜਾ
ਲੈ ਕੋਠੀ ਤੇ ਲੈ
ਹਾਂ
ਜਿਹਾ, ਕੋਈ ਨਹੀਂ।
ਉਹ ਯਾਰ ਜੱਟ ਬੈਠ ਨੂੰ ਪਤਾ ਨਹੀਂ ਸਤਾ ਨਹੀਂ।
ਇਹਨਾਂ ਨੂੰ ਚੱਲ ਮਾੜਾ ਮੋਟਾ ਜਿਹੜਾ ਗੱਲ ਸੁਣ, ਮੈਂ ਚੱਲ ਕੰਮ ਧੰਦਾ ਦਾ ਗੱਲ ਸੁਣ, ਕੰਮ ਉਹ ਕੰਮ ਦਾ ਚੱਲ ਆਪਾਂ ਲੈਣੀ ਇਹਨਾਂ ਤੋਂ, ਚੱਲ ਕੋਈ ਨਹੀਂ, ਮਾੜਾ ਮੋਟਾ ਉਹ ਹਿਸਾਬ ਨਾਲ ਦੇ ਦਿਆ ਕਰੋ ਖਾਣ ਪੀਣ ਨੂੰ ਇਹਨਾਂ ਦਾ।
ਪੇਗਾ ਇੱਥੇ ਮੈਂ ਲਵਾਉਣਾ ਇਹਨਾਂ ਨੂੰ ਆ ਕੇ। ਹਾਂ ਕੀ ਕੀ ਕਰਾਂਗੇ, ਕੀ ਕਰੀਏ ਇਹਨਾਂ ਦਾ?
ਚੱਲ ਇਹਨਾਂ ਦਾ ਕੀ ਕਰਨਾ ਯਾਰ, ਤੂੰ ਬੰਦੇ ਹੀ ਇੱਕ ਰੱਖਣਾ ਹੁਣ, ਇੰਨੇ ਬੰਦੇ ਤੋਂ ਕੀ ਖਾਣਾ, ਝੋਨਾ ਲੱਗਾ ਕੱਲਾ ਪਾਣੀ ਲਾਉਣਾ।
ਮੇਜਰਾ ਮੈਂ ਉਹ ਮੇਜਰਾ ਉਹ ਮੇਜਰਾ ਓਏ ਨਾ ਓਏ
ਆ ਆ ਬਾਹਣ ਪਿਆ
ਉਹ ਖੜ ਜਾ, ਖੜਿਆ ਖੜਿਆ ਕੋਣ। ਹਾਂਜੀ ਬੋਲੋ ਜੀ।
ਮੇਜਰਾ, ਉਹ ਰਹਿੰਦੇ ਚੁਗਲਖੋਰਾ, ਤੂੰ ਨਾ ਸਾਡੀ ਰੋਟੀ ਚ ਰੱਤ ਮਾਰ। ਇਹਦਾ ਮੌਕੇ ਤੇ ਚਾਹ ਪਾਣੀ ਹੁਣ ਤੈਨੂੰ ਹਟਾ ਹਟਾਉਣ ਨੂੰ ਫਿਰਦਾ ਤੂੰ ਹੈ।
ਤੇਰੀ ਜੀਰੀ ਲੱਗ ਗਈ ਤੇ ਤੂੰ ਗੱਲ ਤਾਂ ਸੁਣ ਮੇਰੀ, ਚੁੱਪ ਚੁੱਪ ਦਾ ਕਰ ਜਾ, ਇਹਨਾਂ ਨੂੰ ਸੁਣਦੇ।
ਜੀਰੀ ਦਾ ਸੁੱਖਣਾ ਵਾਧੂ ਪਈ ਆ।
ਜੀਰੀ ਲੱਗ ਗਈ ਤੇਰੀ, ਇੱਕ ਬੰਦਾ ਵਾਧੂ ਆ, ਕੱਲਾ ਪਾਣੀ ਤਾਂ ਨਹੀਂ ਛੱਡਣੀ ਹੁਣ।
ਉਹ ਤਾਂ ਆ ਮੇਰੀ ਗੱਲ ਸੁਣ,
ਉੱਥੇ ਮੈਥੋਂ ਕੱਲੇ ਤੋਂ ਆਇਆ ਨਹੀਂ ਜਾਂਦਾ ਰਾਤ ਨੂੰ।
ਉਹ ਫਿਰ ਇੱਕ ਰੱਖ ਲੈ, ਫਿਰ ਇੱਕ ਬੰਦਾ ਰੱਖ
ਉਹ ਤਾਂ ਇੱਕ ਬੰਦਾ ਕਾਹਨੂੰ ਰੱਖਿਆ?
ਓਏ ਇਹ ਆਉਂਦਾ ਨਹੀਂ,
ਸਰਦਾਰ ਸਾਹਿਬ, ਮੇਰੀ ਰੋਟੀ ਤੇ ਹੱਥ ਮੱਚ ਜੂਗੀ।
ਨਹੀਂ ਮੇ- ਮੇਰੀ ਰੋਟੀ ਫਿਰ ਅਸੀਂ ਮੇਰੀ ਗੱਲ ਭਾਈ ਉਹਨੂੰ ਕਿ ਫਿਰ ਤਾਂ ਦੋਨੇ ਹਟਾਂਗੇ ਆਪਾਂ ਤਾਂ ਆਪਾਂ ਐ ਕਰਾਂਗੇ, ਆਪਾਂ ਐ ਕਰਾਂਗੇ।
ਬਈ, ਇਹ ਰੱਖ ਲੈ ਇਹਨੂੰ, ਇਹਨੂੰ ਕੱਢ ਯਾਰ, ਇਹਨੂੰ ਕੱਢ ਯਾਰ, ਯਾਰ ਬਈ ਇਹਨੂੰ ਰੱਖ ਲੈ ਇਹਨੂੰ ਯਾਰ।
ਮੇਰੀ ਗੱਲ ਸੁਣ, ਮੈਂ ਗੱਲ ਕਰਕੇ ਆਪਾਂ ਸਰਪੰਚਾਂ ਦੇ ਝੱਗਣਾ ਰਲ ਜਾਂਗੇ, ਲੋੜੀ ਨਹੀਂ।
ਆਪਾਂ
ਹਾਂ
ਉਹ ਜਾਂਦਾ ਆਪਣਾ ਟਰੈਕਟਰ ਸਿੱਧਾ। ਮੈਂ
ਸਰਦਾਰਾ
ਹਾਂ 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 ਬੋਲ।
ਨਾ ਨਾ ਚੁੱਪ ਕਰ ਜਾ,
ਇਹਨਾਂ ਦਾ ਕਿਵੇਂ ਕਰੀਏ
ਇਹਨਾਂ ਦਾ ਕਰਦੇ ਆਪਾਂ।
ਦੱਸ ਮੈਨੂੰ ਕਿਵੇਂ ਕਰਨਾ
ਮੈਂ ਤਾਂ ਕਹਿੰਦਾ ਆਪਣ ਨਜ਼ਾਰਾ ਉਹ ਨਹੀਂ ਆ ਤਾਂ ਤੂੰ ਮੈਨੂੰ ਲੈ ਆਏ ਹੈ ਨਜ਼ਾਰੀ ਆ ਗਿਆ। ਅਸੀਂ ਤਾਂ ਕਹਿੰਦਾ ਹੋਰ ਵਾਲਾ ਓਏ ਐਂ ਕਰ ਹੋਰ
ਉਹ ਤੋਰਾਂ ਦਾ ਹੋਰ ਪਹਿਲਾਂ ਸਾਡੇ ਪੈਸੇ ਧਰੋ ਪਹਿਲਾਂ ਇੱਥੇ, ਫਿਰ ਵਗ ਜਾਓ।
ਨਾ ਜਿਹੜਾ ਤੁਹਾਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਤਾਂ ਉਹ ਕੌਣ ਦੇਊ?
ਪੈਸੇ ਫਿਰ ਤੇਰਾ ਤੂੰ ਸਾਡਾ ਸਾਡਾ ਤਾਂ ਪੂਰੀਆਂ ਮੈਂ ਤਾਂ ਕਦੇ ਪੰਜੀ ਨੀ ਦਿੱਤੀ ਲੈ ਕੇ ਤਾਂ ਚਾਹ ਦਾ ਲੋੜ ਦਾ ਪੈਸੇ ਕਿੱਥੋਂ ਦੇ ਦੂ ਇਹ ਆਪਾਂ ਨੂੰ ਦੇਈ ਖੜਾ ਤੈਨੂੰ ਉੱਠਣਾ ਦੇ ਦੇ।
ਆਹ ਝੋਨਾ ਲਵਾ ਲਿਆ ਸਾਰਾ, ਝੋਨਾ ਲਵਾ ਲਈ ਸਾਰੀ।
ਉਹ ਬਸ ਫਿਰ ਉਹ ਓਏ ਓਏ ਉਹ ਜੱਟ ਬੈੜੇ ਗਾਉਂ ਕੱਟ ਹੁੰਦੇ ਨੇ ਇਹ। ਹਾਂ ਵੀ ਗਾਉਂ ਕੱਟ ਨਹੀਂ ਹੁੰਦੇ, ਉੱਧਰ ਜਾ ਕੇ ਬੈਠ।
ਇੱਥੇ ਆਏ ਉਰੇ ਬਾਇਆ। ਉਹ ਤੁਸੀਂ ਚੁਗਲੀਆਂ ਨਾ ਕਰੋ ਆਪਸ ਚ, ਗੱਲ ਸੁਣ, ਇੱਥੇ ਬੈਠੋ ਕਣਾ।
ਗੱਲ ਸੁਣੋ ਪਹਿਲਾਂ, ਕਿਹੜਾ ਤੁਹਾਡੇ ਤੋਂ ਕਿਹੜਾ ਰਹੂ?
ਚੁਗਲੀਆਂ ਚੁਗਲੀਆਂ ਤਾਂ ਤੂੰ ਤੂੰ ਤਾਂ ਜੰਮੀ ਚੁਗਲੀ।
ਐ ਦੱਸੋ ਪਹਿਲਾਂ, ਐ ਦੱਸੋ, ਇੱਕ ਜਣਾ ਦੱਸੋ ਕਿਹੜਾ ਰਹੂ।
ਅੱਜ ਤਾਂ ਦੋਨੀ ਰਹਾਂਗੇ ਫਿਰ, ਨਹੀਂ ਤੇ ਸਰਪੰਚ ਨੇ ਤੰਗ ਕਰਦਾ ਮੈਂ ਤਾਂ ਡੂਢ ਲੱਖ ਰੁਪਇਆ ਲਊਂ।
ਇਹਨਾਂ ਨੇ ਬਣਾ ਰੱਖੀ ਆ ਰਾਏ
ਹੂੰ
ਵੀ ਇਹਨਾਂ ਨੇ ਬਣਾ ਰੱਖੀ ਆ ਰਾਏ, ਕਹਿੰਦੇ ਅਸੀਂ ਦੋਨੇ ਰਹਾਂਗੇ, ਨਹੀਂ ਇੱਕ ਵੀ ਲੈਂਦਾ। ਇਹਦਾ ਫਿਰ ਰਾਏ ਵਾਲਾ ਕੰਮ ਇਹਨਾਂ ਦਾ ਫਿਰ ਹੋਰ ਕੀ ਆ ਯਾਰ।
ਐ ਐਂ ਕਰ ਫਿਰ, ਪਿੰਡ ਚੋਂ ਭਾਲ ਲੈ ਬੰਦਾ, ਹੋਰ ਕੀ ਆ।
ਉਹ ਤਾਂ ਆ ਨਾ ਇੱਕ ਮਿੰਟ, ਉਹ ਤਾਂ ਆ ਫਸਲ ਤਾਂ ਅਸੀਂ ਪਾਲਤੀ ਪੁੱਤਾਂ ਵਾਂਗੂ, ਤੂੰ ਪਿੰਡ ਚ ਬੰਦਾ ਲਾਉਣ ਨੂੰ ਫਿਰਦਾ।
ਪਿੰਡ ਚ ਬੰਦਾ ਉਹ ਤੇਰੀ ਬਈਏ ਨਾਲ ਬਣਿਆ ਯਾਰ, ਬਿਹਾਰ ਚੋਂ ਸੱਦਿਆ ਹੋਇਆ ਉਹਨੂੰ ਯਾਰ।
ਲੈ ਹਾਂ ਦੇਖ ਲੈ, ਤੇ ਉਹ ਚਰੀ ਦੇਖ ਲੈ, ਉਹ ਚਰੀ ਆ ਜਿਹੜਾ ਮੱਖਣ ਪਾ ਪੈਂਦੀ ਹੈ ਮੇਰੀ ਤਾਈ, ਉਹ ਅਸੀਂ ਬੀਜੀ ਹੋਈ ਹੈ ਚਰੀ ਉਹ, ਤੈਨੂੰ ਮੌਜ ਨਾਲ
ਹੂੰ ਸਾਰੀ ਬਸ ਪਾਲਤੀ ਜੀ ਅਸੀਂ ਸਰਦਾਰ ਸਾਹਿਬ।
ਉਰਾ ਹੋ ਜਾ ਇੱਥੇ।
ਮਣ ਜਾਣਾ।
ਹੁਣ ਕਿਵੇਂ ਕਰਦੀ ਫਿਰ?
ਉਹ ਇਹਨਾਂ ਦਾ ਯਾਰ, ਇਹਦਾ ਇਹਦਾ ਇਹਨੂੰ ਤਾਂ ਰੱਖ ਲੈ ਯਾਰ, ਇਹਨੂੰ ਤਾਂ ਦੂਜੇ ਬੰਦਾ ਉਹ ਚੱਲ ਕੋਈ ਨੀ ਯਾਰ, ਉਹ ਤਾਂ ਚੱਲ ਚੱਲ ਇਹਨੂੰ ਵੀ ਰੱਖ ਲੈ ਚੱਲ ਤੂੰ।
ਮੇਜਰਾ ਉਹ ਮੇਜਰਾ ਰਹਿਣ ਦਿਓ, ਮੇਜਰਾ ਰਹਿਣ ਦੇ, ਕੋਈ ਗੱਲ ਚੱਜ ਦੀ ਕਰ ਲਿਆ ਕਰ ਭਾਈ।
ਓ ਯਾਰ ਮੈਂ ਅਗਰੀ ਦੇ ਪੈਸੇ ਦੇਈ ਬੈਠਾ ਮੈਂ ਇਹਨਾਂ ਨੂੰ
ਅੱਛਾ
ਪੰਜਾਹ ਪੰਜਾਹ ਹਜ਼ਾਰ ਰੁਪਈਆ ਦੇਈ ਬੈਠੇ ਨੇ ਮੈਥੋਂ ਦੋਨੇ ਜਣੇ।
ਯਾ ਸਾਹਿਬ,
ਫਿਰ ਰਿਸ਼ਤੇਦਾਰੀ ਚ ਤੋਰ ਦੇ ਕਿਸੇ ਨੂੰ ਦੋ ਚਾਰ ਦਿਨ, ਇੱਕ ਬੰਦੇ ਨੂੰ ਰਿਸ਼ਤੇਦਾਰੀ ਚ ਤੋਰ ਦੇ ਜਾਂ ਜਿਹੜੇ ਆਪਣੇ ਉਹ ਕਮਾਲੂ ਵਾਲੇ ਨੇ ਜਿਹੜੇ ਜਿੰਨਾਂ ਕੋਲ ਪੰਜਾਹ
ਓਏ ਉਹ ਮੇਜਰਾ ਰਿਸ਼ਤੇਦਾਰੀ ਚ ਅਗਲਾ ਨਹੀਂ ਕ- ਕੱਟ ਬਿਠਾਉਂਦਾ।
ਕਮਾਲ ਨੂੰ ਤੋੜ ਦਿੰਦਾ।
ਪੰਜਾਹ ਕਿੱਲੇ, ਸੌ ਪੰਜਾਹ ਪੰਜਾਹ ਕਿੱਲਾ, ਸੌ ਸੌ ਕਿੱਲਾ ਉਹਨਾਂ ਕੋਲੇ ਤੋਰ ਦੇ।
ਹਾਂ ਕਰਦੇ ਨਹੀਂ ਬਈ ਉਹ ਬੰਦੇ ਸਾਧ ਨਾ ਮੇਰੇ ਵਰਗੇ ਨਾ ਉਹ।
ਤੂੰ ਹੋ ਯਾਰ ਮੈਂ
ਉੱਥੇ ਜਾ ਕੇ ਇਹਨਾਂ ਨੇ ਹੱਥ ਨਹੀਂ ਲਾਉਣਾ ਕਿਸੇ ਦੇ।
ਹੈਂ।
ਅੱਛਾ
ਆਹੋ ਆ ਤੇ ਯਾਰ ਐ ਕਰਦੇ ਨੇ ਇਹ,
ਤੂੰ ਤੇਰੇ ਕੋਲ ਮੈਂ ਹਾਂ ਮੈਂ ਅੱਛਾ ਅੱਛਾ ਮੈਨੂੰ ਮੈਨੂੰ ਦੱਸ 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 ਕੀ
ਇਹ ਰਹਿ ਦੇ, ਖੜ ਜਾ, ਰਹਿ ਰਹਿ ਸੁਣ ਲੈ
ਐ ਕਰਦੇ ਨੇ।
ਕਰਾਂ। ਹਾਂ
ਤੂੰ ਇਹਨਾਂ ਨੂੰ ਇੱਕ ਨੂੰ ਟਾਲ ਦੇ ਪਰ ਕਿਉਂ, ਕੀ ਲੈਣਾ ਤੂੰ ਇਹਨਾਂ ਤੋਂ?
ਜੱਟ ਨੂੰ ਬਰਿਆਰ
ਅੱਛਾ ਬਰਿਆਰ ਆ। ਅੱਛਾ ਫਿਰ ਵੀ ਫਿਰ ਜੂਗਾ ਇਹ। ਓਏ ਓਏ ਤਾਇਆ ਬੰਗ, ਉਹ ਮੇਰੀ ਗੱਲ ਸੁਣ।
ਓਏ ਸਰਦਾਰ ਨੂੰ ਕਰ ਦਾਂਗੇ।
ਅੱਛਾ ਹੁਣ ਚਾਚੀ, ਓਏ ਹਾਂ ਓਏ ਓਏ ਹੋਰ ਨਾ, ਨਾਲੇ ਹੋਰ ਤਾਈ ਤਾਂ ਮੇਰੇ ਨਾਲ ਵਧੀਆ ਵਿਚਾਰੀ ਵਧੀਆ, ਮੈਂ ਉਹਨੂੰ ਮਨਾ ਲੂੰ ਵੀ ਤਾਈ ਇਹ ਤਾਈ ਨੂੰ ਤਾਂ ਚੁੱਪ,
ਹੂੰ ਕਿਹਨੂੰ ਬਣਾ ਲੇਗਾ ਤੂੰ?
ਕੁਛ ਨਹੀਂ ਤਾਂ
ਬਸ ਅਸੀਂ ਤਾਂ ਆਪਦੀ ਗੱਲ ਕਰਦੇ ਬਸ, ਤੂੰ ਪਰੇ ਆ ਕੇ ਬਹਿ ਜਾ
ਅੱਛਾ ਅੱਛਾ ਅੱਛਾ
ਸਰਦਾਰ ਸਾਹਿਬ,
ਹੁਣ।
ਅੱਛਾ, ਠੀਕ ਆ
ਸਾਡੀ ਗੱਲ ਸੀ।
ਤੂੰ ਤੂੰ ਹੁਣ ਪਰੇ ਜਾ ਕੇ ਬਹਿ ਜਾ, ਮੇਰੇ ਕੋਲੇ
ਠੀਕ ਆ।
ਇਹ
ਚਲੋ ਕੋਈ
ਲਵ ਨਹੀਂ ਨਾਲ ਲੱਗਾ।
ਗੱਲਾਂ ਕੀ ਕਰਦੇ ਨੇ ਇਹ?
ਨਹੀਂ, ਆਪਦੀ।
ਕੀ
ਉਰੇ ਆ, ਇੱਥੇ ਆਇਆ, ਉਰੇ ਆਇਆ, ਉਹ ਉਰੇ ਆਇਆ।
ਕੀ ਕਰਦੇ ਨੇ ਗੱਲਾਂ ਇਹ?
ਹਾਂ ਓਏ ਹਾਂ, ਉਹ ਗੱਲ ਬਣ ਜੂ, ਗੱਲ ਬਣ ਜੂ, ਜਮਾ ਨਜ਼ਾਰਾ ਆ ਜੂ, ਨਜ਼ਾਰਾ ਆ ਜੂ।
ਹਾਂ
ਨਾਲ ਨਾਲੇ ਤੇਰਾ ਕਾਰੋਬਾਰ, ਨਾਲੇ ਮੇਰਾ ਕਾਰੋਬਾਰ, ਆਪਾਂ ਇਹ ਆਪਾਂ ਇਹ ਤੋਂ ਕਿਹਨਾਂ ਜੱਟ ਜੱਟ ਬੈਠ ਤੂੰ।
ਓਏ
ਇਹ ਭੈਣ ਲੁੱਚੇ ਨੇ
ਤੇਰੀ ਇੰਨੀ ਇੱਜ਼ਤ, ਤੇਰੀ ਇੰਨੀ ਇੱਜ਼ਤ ਆ ਯਾਰ ਤੇਰੀ ਯਾਰ, ਬੜਾ ਯਾਰ ਤੇਰੀ ਤਾਂ
ਹੂੰ ਹੂੰ ਮੈਨੂੰ ਤਾਂ ਮੈਨੂੰ ਤਾਂ ਤੜਕੇ ਪਰਸੋਂ ਬੋਲਦੀ ਤਾਈ,
ਯਾਰ।
ਹਾਂ
ਕਹਿੰਦੀ ਪੁੱਤ ਤੂੰ ਥੱਕ ਕੇ ਆਇਆ, ਕਹਿੰਦੀ ਕਹਿੰਦੀ ਮੈਂ ਸਾਗ ਚ ਘਿਓ ਪਾਵਾਂ।
ਹੂੰ
ਮੈਂ ਕਿਹਾ ਤਾਈ ਇਹ ਤਾਂ ਨਜ਼ਾਰਾ ਹੀ ਆ ਗਿਆ ਫਿਰ। ਮੈਂ ਮਾਂ ਨਾਲ ਖਾ ਕੇ ਚਾਰ ਪੰਜ ਪਰੌਂਠੇ ਤੇ ਖੇਤ ਉੱਡਿਆ।
ਇਹਦਾ ਤਾਂ ਫਿਰ ਤਾਈ ਤੇ ਇਹਦਾ ਫਿਰ ਉਹਦਾ ਨਗੰਦੋ ਦਾ ਕਰਕੇ ਫਿਰਦੇ ਨੇ ਤੇਰੇ ਗੱਲ ਸੁਣ ਵੀ, ਤੇਰੇ ਘਰ ਵਾਲੇ ਦੇ ਨਗੰਦੋ ਦਾ ਕਰਕੇ ਫਿਰਦੇ ਨੇ ਤਾਂ।
ਇਹਦਾ ਐ ਮੇਰੇ ਘਰ ਵਾਲੀ ਨੂੰ ਭਜਾ ਕੇ ਲੈ ਗਏ, ਫਿਰ ਭੈਣ ਦੀ ਫਤੀ ਮੈਂ ਕੀ ਕਰੂੰਗਾ?
ਐਨੀ ਬੇਇੱਜ਼ਤੀ, ਇੰਨਾ ਦੂਸ਼ਣ, ਇੰਨਾ ਦੂਸ਼ਣ।
ਸਰਦਾਰ ਸਾਹਿਬ, ਇਤਨੇ ਸਾਲ ਦਾ ਗਏ ਦੀ।
ਨਹੀਂ ਇਹ ਤੇਰਾ ਐਸੇ ਦਾ ਇਹਦਾ ਵਿਆਹ ਤਾਂ ਯਾਰ, ਇਹ ਤਾਂ ਨਹੀਂ, ਇਹ ਤਾਂ ਖਰੇ ਬੰਦੇ ਐ ਨਹੀਂ, ਐਸੇ ਨਹੀਂ ਕਰਤੇ।
ਹੈਂ, ਆ ਭੈਣ ਚੋਦਾ ਮੇਰਾ ਬਾਣ ਪਿਆ ਇੱਥੇ, ਆ ਨਾਰ ਨਹੀਂ ਖਾ ਸਕਦੇ ਇਹ ਭੈਣ ਚੋਦਾ।
ਉਹ ਤਾਇਆ
ਮਿੰਟ ਬਾਅਦ ਕਹਿੰਦੇ ਚਾਹ ਮੰਗਾ ਦੇ, ਕਦੇ ਕੁਛ ਮੰਗਾ ਦੇ।
ਨਹੀਂ ਤਾਇਆ ਇੱਕ ਮਿੰਟ,
ਸਰਦਾਰ ਸਾਹਿਬ ਜੀ, ਨਾਨ ਕਿੱਥੋਂ ਖਾਵਾਂਗੇ? ਕੱਚੇ ਨਾ, ਸਾਨੂੰ ਕੁਛ ਲਿਆ ਕੇ ਨੀ ਦਿੰਦਾ।
ਉਹ ਤਾਇਆ ਮੇਰੀ ਗੱਲ ਸੁਣ, ਮੇਰੇ ਘਰੇ ਜੈਸਮੀਨ ਜੱਸੀ ਵਰਗੀ ਹੈ ਤੇਰੀ ਨੂੰ, ਮੈਂ ਇੰਨੀ ਢੂਹੀ ਮਾਰ, ਅੱਛਾ ਬੁੜੀ ਨੂੰ ਲੈ ਕੇ ਜਾਊਂ ਮੈਂ।
ਓਏ ਨਾਦਰਾ, ਓਏ ਬਹਿ ਜਾ ਤੂੰ।
ਹਾਂ ਰਹਿਣ ਦੇ, ਤੁਹਾਡੇ ਵਰਗੇ ਤਾਂ ਉੱਥੋਂ ਫੋਨ ਆਉਂਦਾ ਮੁੜ ਕੇ ਵੀ ਇਸ ਦਾ ਕੋਰਟ ਮੈਰਿਜ ਕਰਾ ਲਈ। ਜਾਣਦਾ ਤੁਹਾਡੇ ਵਰਗੇ ਨੂੰ, ਇਹਨਾਂ ਨੂੰ ਜਾਣਦਾ ਬਿਹਾਰ ਚੋਂ
ਤੁਸੀਂ ਪਹਿਲਾਂ
ਨਹੀਂ ਬੁੱਢੀ ਘੋੜੀ ਲਾਲ ਗੁਲਾਮ।
ਅੱਧਾ ਪੰਜਾਬ ਖਾਲੀ ਕਰਦਾ ਬਿਹਾਰੀਆਂ ਨੇ ਇਹਨਾਂ ਨੇ।
ਨਾ ਤੁਸੀਂ
ਅੱਛਾ
ਤੁਹਾਡੀ ਮਾਂ ਦੀ ਨਾਕੜੀ ਛੋੜੀ ਤੀ
ਹਾਂ
ਹਾਂ ਹਾਂ, ਅੱਛਾ ਹਾਂ ਹਾਂ ਸਰਦਾਰ ਕੋਲੇ ਹਾਂ ਆਪਾਂ ਚੱਲਾਂਗੇ ਲੈ ਤਿਆਰ ਹੈ।
ਤੇ ਤੁਸੀਂ ਅੱਧੀਆਂ ਜਨਾਨੀਆਂ ਲੈ ਕੇ ਤੁਸੀਂ ਭਜਾ ਕੇ ਬਿਹਾਰ ਚ।
ਤੁਸੀਂ ਬਿਹਾਰ ਚੋਂ ਨਾ ਅੱਧਾ ਇੱਥੋਂ ਪੰਜਾਬ
ਮੈਨੂੰ ਐ ਦੱਸ,
ਇਹ ਇਹ ਤੇਰੇ ਤੇ ਲੱਗਦਾ, ਇਹ ਤੇਰੇ ਤੇ ਲੱਗਦਾ ਇਹ ਸਰਦਾਰ।
ਅੱਧਾ ਪੰਜਾਬ ਲੈ ਗਏ।
ਅੱਧੀਆਂ ਜਨਾਨੀਆਂ ਲੈ ਕੇ ਤੁਸੀਂ ਭਜਾ ਕੇ
ਚੱਲ ਇਹ ਤਾਂ ਨਰਮ ਆ ਯਾਰ, ਖਰੇ ਤਾਂ ਵਿਚਾਰਾ ਅੱਧਾ ਹੋ ਰਿਹਾ ਯਾਰ ਕੰਮ ਕਰ ਕਰਕੇ ਯਾਰ ਇਹ ਤਾਂ ਹਨਾ।
ਤੇ ਤੂੰ ਇਹ ਨਾਦਰਾ।
ਇਹ ਦੇਖ ਕੇ ਮੇਰੇ ਰਿੱਛ ਵਰਗਾ ਹੋ ਰਿਹਾ ਖਾ ਖਾ ਕੇ।
ਲੈ ਰਿਸ ਵਰਗਾ ਮੈਂ ਬਾਈ ਖਾਣਾ, ਮੈਨੂੰ ਤਾਂ ਆਈ ਵਿਚਾਰੀ ਕਦੇ ਪਰੌਠੇ ਪਕਾ ਦੇ, ਕਦੇ ਆਹ ਹੁਣ ਖੇਤ 'ਚ ਸਾਰਾ ਦਿਨ ਚੱਲਦਾ ਕੰਮ
ਦੇਖ ਦੇਖ ਪਰੌਂਠੇ ਖਾ ਤੂੰ, ਇਹ ਖਾਧੇ ਪਰੌਂਠੇ ਕਦੇ?
ਅੱਛਾ,
ਤੂੰ ਖਾਧੇ ਪਰੌਂਠੇ ਕਦੇ?
अरे अरे सरदार साहब,
ਤੈਨੂੰ ਦਿੰਦੀ ਆ ਪਰੌਠੇ।
ਹਾਂ ਆ ਦੇ ਇਹਦੀ
मुझे तो एक वो भी नहीं देता, परोठा भी नहीं देता।
ਆ। ਉਹ ਅੱਜ ਅੱਜ ਮੈਂ ਲਿਆਊਂ, ਮੇਰੀ ਗੱਲ ਸੁਣ, ਇੱਕ ਮਿੰਟ ਚੁੱਪ ਕਰ, ਮੈਂ ਮੈਂ ਅੱਜ ਮੈਂ ਲਿਆਊਂ, ਉਹ ਤਾਂ ਆਉਣ ਸਾਰੀ ਮੰਨ ਗਿਆ, ਉਹ ਤਾਂ ਆਉਣ ਸਾਰੀ ਮੰਨ
ਇਹ ਖਾਂਦਾ ਕਾ? ਇਹ ਖਾਂਦਾ ਹੈ? ਖਾਂਦਾ ਤੂੰ? ਖਾਣਾ
ਨਾ ਨਾ ਨਾ
ਗਿਆ।
ਖਾਣਾ ਤੂੰ?
ਦੇ ਨਾ ਦੇ
ਅੱਜ ਮੈਂ ਲਿਆਊਂ, ਅੱਜ ਨਾ ਡੂਡੂ ਭਰਾ ਤੂੰ ਦਾਲ ਵਾ।
ਮੈਂ ਚੁੱਤਾ ਤੁਸੀਂ ਚੋੜੀਆਂ ਤੂੰ ਖਾਣਾ ਮੇਰਾ ਛਾਲ ਕਰਿਆ।
ਉਹ ਤਾਂ ਉਹ ਤਾਂ ਉਹ ਤਾਂ ਭੈਣ ਨੇ ਮੇਰੇ ਵੀ ਕੁੱਟਾਂ ਪਾਤੀਆਂ ਤਾਂ ਹੋ ਹੋਰ ਯਾਰ, ਮੈਂ ਤਾਂ ਮਾਰਤਾ ਭਾਈ, ਮਰਵਾਤਾ ਮੈਨੂੰ, ਮੈਂ ਤਾਂ ਮਰਵਾਤਾ ਮਰਵਾਤਾ।
ਤੇਰੀ ਤਾਈ ਦੰਦੀ ਹੈ ਤੈਨੂੰ? ਦੰਦੀ ਹੈ ਸਾਨੂੰ। ਮੈਂ ਉਹਦੀ ਗਾਂਢ ਹੁਣੀ ਕੁੱਟੀ ਨਾ ਕੇ ਕਰੇ ਮੈਂ
तुम पंजाबी हो, मेरी बात सुनो, इधर बात सुनो,
ਓਏ ਤੂੰ ਮੈਨੂੰ ਯਾਰ ਪਹਿਲਾਂ ਕੁੱਟਤਾ ਤਾਂ ਇਹਨੂੰ ਤੂੰ ਮੇਰੇ ਨਾਲ ਵੀ ਲੱਗੀ। ਚੱਲ ਹੁਣ
बात बात सुनो, बात सुनो, इधर बात
ਬਸ ਇੱਧਰ ਆ ਓਏ।
ਐ ਦਾ ਨਾ ਕੜਾ ਦੇਣੋ।
सुनो।
ਓਏ ਉਰੇ ਟਰੈਕਟਰ ਲਿਆ ਆਪਣਾ, ਓਏ ਚੱਲ ਗਏ।
ਓਏ ਐ ਕਰ, ਮੇਰੀ ਗੱਲ ਸੁਣ ਬੰਨਾ।
ਭੈਣ ਦੀ ਪੁੰਡ ਨੇ ਤਾਈ ਦਿੰਦੀ ਹੈ ਤੈਨੂੰ।
ਉਹ ਤਾਂ ਉਹ ਤਾਂ ਉਹ ਤਾਂ ਓਏ ਚੱਲ ਹੁਣ ਹੁਣ ਨਹੀਂ ਤਾਂ ਤੂੰ ਹੁਣ ਤਾਂ ਤਾਂ ਠੀਕ ਆ, ਵਧੀਆ ਨਰਮ ਸੁਭਾਅ ਦੀ, ਇਹ ਜੱਟ ਬੈਠਦਾ।
एक परोठा नहीं दिया कदे, एक परोठा दिया
ਓਏ ਇਹਦਾ ਉਹਦਾ ਐ ਕਹਿੰਦਾ ਸੀ, ਉਹ ਕਰ ਜਾ ਥੱਲੇ ਧਾਰੇ ਨੂੰ ਕੰਜਰ ਦਿਆ।
ਹਾਂ
ਉਹ ਤਾਂ ਐ ਕਹਿੰਦਾ ਸੀ ਵੀ ਗੱਲ ਤਾਂ ਮੇਰੀ ਜਵਾਕਾਂ ਨੂੰ ਸਕੂਲ ਚ ਲੈ।
ਤੂੰ ਤਾਂ ਤੂੰ ਤਾਂ ਤਾਇਆ ਯਾਰ, ਤੂੰ ਤਾਂ ਗਲਤ ਕਰਤਾ, ਮੈਂ ਤਾਂ ਤੁਰਨ ਹੀ ਰਹਿ ਗਿਆ ਹੁਣ। ਚੱਲ ਸੱਚ, ਮੈਂ ਤਾਂ ਤਿਆਰ ਆ, ਮੈਂ ਤਾਂ ਢਿੰਗੜ ਨਾਲ ਤਿਆਰ ਆ ਹੁਣ ਭਰਾਵਾ, ਇਹ ਆਪੀ ਤੂੰ ਸੰਭਾਲੀ ਚਲੀ ਦਾ।
ਉਹ ਮੇਰਾ ਟਰੈਕਟਰ ਖੜਾ ਗਾ, ਉਧਰ ਮੰਗਾਉਣਾ ਵਾ ਉਹ
ਟਰੈਕਟਰ ਕਿਹੜਾ ਪੰਤਾਲੀ ਕਿੱਲਿਆਂ ਟੱਕ ਆਪੀ ਸੰਭਾਲ ਲਈ।
सरदार साहब, ऐसा इसके रहते नहीं, रहते नहीं, रहते नहीं।
ਇਸ ਕਰਕੇ ਹਾਂ, ਤੂੰ ਐਂ ਕਰ, ਮੇਰੇ ਨਾਲ ਚੱਲ, ਮੇਰੇ ਨਾਲ ਚੱਲ, ਮੇਰੇ ਨਾਲ ਚੱਲ, ਤੂੰ ਐਂ ਕਰ, ਮੇਰੇ ਨਾਲ ਚੱਲ, ਤਿਆਰ ਆ।
ਨਿਕਲਾ ਦੋਨੀ ਤੁਹਾਡੀ ਭੈਣ ਦੀ ਨਕਲੀ ਤੁਹਾਡੀ ਦੋਨੇ ਦੀ। ਨਿਕਲੋ ਚੱਲ ਚੱਲ ਨਿਕਲ ਨਿਕਲੋ ਤੂੰ।
ਓਏ ਓਏ, ਤੂੰ ਗੱਲ ਸੁਣ, ਜੱਟ ਬੜਾ ਮੀ ਡਾਂਗ ਚੱਕੀ ਫਿਰਦਾ ਵੱਡਾ ਹੋ ਇਹ
ਪੈਸਾ ਲੈ ਕੇ ਪੰਜਾਹ ਪੰਜਾਹ ਹਜ਼ਾਰ ਰੁਪਇਆ ਤੁਸੀਂ ਪੈਸੇ ਲੈ ਕੇ ਮੈਥੋਂ
ਪੰਜਾਹ ਉਹ ਮੇਰੇ ਤਾਂ ਨਿਬੜਿਆ ਹੋਇਆ, ਮੇ ਮੇਰੇ ਤਾਂ ਓਕੇ ਕੰਮ, ਮੈਨੂੰ ਉਹਦੇ ਨਾਲ ਗੱਲ ਕਰ ਲੈ ਹੁਣ।
ਦੋਨੀ ਬੈਠੇ ਹੋ ਤੁਸੀਂ।
ਕੋਈ ਨੀ, ਚੱਲ ਯਾਰ ਖੜ ਜਾ। ਓਏ ਆ ਜਾ, ਮੈਂ ਤੁਹਾਨੂੰ ਸਮਝਾਉਣਾ।
ਅੱਛਾ ਆ ਜਾ, ਬੈਠਾ ਰਹਿਣ ਦੇ।
ਆਏ ਲਗਾੜੇ।
ਨਹੀਂ ਕਰਦਾ।
ਓਏ।